ਸਾਰੇ ਆਪਾਂ ਬਾਕਸ ਲੈ ਗਏ ਹਾਂ, ਆਪਾਂ ਕੋਟਾ ਬੂੰਦੀ ਜਾ ਕੇ ਸ਼ਿਫਟ ਕਰਤੇ ਆ ਬਾਕਸ। ਉੱਥੇ ਆਪਾਂ ਇੱਕ ਆਪਾਂ ਜਾ ਕੇ ਪਹਿਲਾਂ ਆਪਣਾ ਥਾਂ ਜਗ੍ਹਾ ਦੇਖ ਆਉਣੇ ਆ ਕਿ ਇੱਥੇ ਫੁੱਲ ਫਲਾਰ ਹੈਗਾ ਏ ਸੂਰਜਮੁਖੀ ਦਾ ਜਾਂ ਹੋਰ ਵੀ ਕਿਤੇ ਵੀ ਰੱਖਣਾ ਹੋਵੇ, ਕੋਈ ਸਰ੍ਹੋਂ ਦਾ, ਕਾਸੇ ਦਾ ਵੀ। ਉੱਥੇ ਜਾ ਕੇ ਆਪਾਂ ਜਿਵੇਂ ਅੱਜ ਮੱਖੀ ਨੂੰ ਉੱਥੇ ਰੱਖਤਾ, ਬਾਕਸਾਂ ਨੂੰ ਅੱਜ ਸਾਰੇ ਆਪਾਂ ਆਪਦੀ ਜਗ੍ਹਾ 'ਤੇ ਰੱਖਤਾ ਵਾ, ਅਤੇ ਇੱਦੂ ਬਾਅਦ ਉਹਨਾਂ ਨੇ ਜਾ ਕੇ ਇੱਕ ਦਿਨ ਦੇ ਵਿੱਚ ਉਸ ਦਿਨ ਹੀ ਉਹਨਾਂ ਨੇ ਸਰਵਾ ਕਰ ਲੈਣਾ ਆਪਦਾ। ਦੋ ਤੋਂ ਢਾਈ ਕਿਲੋਮੀਟਰ ਦੀ ਦੂਰੀ ਵਿੱਚ ਵਿੱਚ ਤਿੰਨ ਕਿਲੋਮੀਟਰ ਦੀ ਦੂਰੀ 'ਚ ਚਲੀਆਂ ਜਾਂਦੀਆਂ ਉਹ। ਜਾ ਕੇ ਫਿਰ ਉਹ ਇੱਕ ਹਫ਼ਤੇ ਵਿੱਚ, ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਉਹ ਆਪਦਾ ਸ਼ਹਿਦ ਕਲੈਕਟ ਕਰਨ ਲੱਗ ਜਾਂਦੀਆਂ। ਬਾਕਸ ਆਪਣਾ ਦਸ ਕੁ ਦਿਨਾਂ ਤੱਕ ਪੋਲਣ ਵਗੈਰਾ ਆਉਣ ਲੱਗ ਜਾਂਦਾ, ਸ਼ਹਿਦ ਬਣਾਉਣ ਲੱਗ ਜਾਂਦੀਆਂ।
ਜਿੱਦਾਂ ਮਾਈ ਮੰਨ ਲਾ ਇਸ ਦੇ ਵਿੱਚ ਰਾਣੀ ਇਸ ਬਕਸੇ ਫਰੇਮ 'ਤੇ ਤਾਂ ਹੈ ਨਹੀਂ।
ਹਾਂਜੀ।
ਠੀਕ ਹੈ, ਜਿਵੇਂ ਹੁਣ ਆਹ ਆਂਡੇ ਪਾਏ ਹੋਏ ਆ, ਇਹ ਬੱਚੇ ਬਣ ਕੇ, ਠੀਕ ਹੈ, ਫਿਰ ਬਰੂਡ ਬਣ ਜਾਂਦਾ, ਠੀਕ ਹੈ, ਇਹਦੇ ਵਾਂਗੂ ਬਰੂਡ ਬਣ ਗਿਆ, ਫਿਰ ਇਹ ਬੱਚੇ ਨਿਕਲਦੇ ਆ।
ਹਾਂਜੀ। ਜੀ।
ਇਹ ਇੱਕ ਦਿਨ ਤੋਂ ਆਂਡਾ ਪਾਉਣ ਤੋਂ ਬਾਅਦ ਪੰਦਰਾਂ ਸੋਲਾਂ ਦਿਨਾਂ ਤੱਕ ਇਹ ਬੱਚੇ ਬਣ ਕੇ ਬਾਹਰ ਨਿਕਲ ਜਾਂਦੇ ਆ।
ਜੀ।
ਠੀਕ ਹੈ, ਅਤੇ ਇੱਕ ਡੱਬੇ ਦੇ ਵਿੱਚ ਇੱਕ ਹੀ ਰਾਣੀ ਮੱਖੀ ਹੁੰਦੀ ਹੈ ਅਤੇ ਆਹ ਨਖੱਟੂ ਹੁੰਦਾ ਜੀ।
ਠੀਕ ਹੈ ਜੀ।